ਵਾਹਿਗੁਰੂ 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 ਵਾਹਿਗੁਰੂ। ਤੁਸੀਂ ਗੁਰਬਾਣੀ ਦੁਆਰਾ ਢਾਡੀ ਬੱਚਿਆਂ ਤੋਂ ਸੁਣ ਰਹੇ ਸੀ ਵੀ ਇਹ ਜਿਹੜਾ ਤ੍ਰੈ ਗੁਣਾਂ ਦਾ ਖੇਲ ਹੈ, ਜਿੰਨਾ ਚਿਰ ਅਸੀਂ ਵਿਚਾਰਦੇ ਨਹੀਂ ਗੁਰਬਾਣੀ ਨੂੰ, ਅਸੀਂ ਪੜ੍ਹਦੇ ਹਾਂ, ਉਹਦੇ ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ। ਮਨਮੁਖ ਹਰ ਹਰ ਕਰ ਥਕੇ ਮੈਲ ਨਾ ਸਕੀ ਤੋਇ। ਅਸੀਂ ਬਾਣੀ ਜੀ ਰੋਜ਼ ਪੜ੍ਹਦੇ ਹਾਂ, ਪਰ ਸਾਡਾ ਮਨ ਨਹੀਂ ਟਿਕਦਾ। ਉਹ ਇਹ ਕਾਰਨ ਹੈ ਕਿ ਅਸੀਂ ਗੁਰਬਾਣੀ ਸਾਡੀ ਕਾਇਆ ਦੀ ਖੋਜ, ਅਸੀਂ ਵਿਚਾਰਦੇ ਨਹੀਂ ਇਸ ਨੂੰ। ਅਸੀਂ ਸਿਮਰਨ ਕਰਦੇ ਹਾਂ, ਸਾਨੂੰ ਵਿਧੀ ਦਾ ਨਹੀਂ ਪਤਾ ਕਿਵੇਂ ਕਰਨਾ ਹੈ। ਇਸ ਕਰਕੇ ਸਾਡੇ ਮਨ ਦੀ ਮੈਲ ਨਹੀਂ ਰਹਿੰਦੀ, ਕਿ ਜਿਸ ਦੀ ਮੈਲ ਲਾਉਣੀ ਸੋ ਪਾਸੇ ਚਲਾ ਜਾਂਦਾ ਤੇ ਆਤਮਾ ਸਿਮਰਨ ਕਰਦੀ ਰਹਿੰਦੀ ਹੈ, ਆਤਮਾ ਬਾਣੀ ਪੜ੍ਹਦੀ ਰਹਿੰਦੀ ਹੈ ਵੀ ਇਹ ਸੁਣੇ ਤੈਨੂੰ ਮੱਤ ਆ ਜਾਏ, ਇਹ ਸੁਣ ਕੇ ਆਪਦੀ ਪਛਾਣ ਕਰ ਲੈ। ਜਦੋਂ ਇਹ ਮਨ ਨਹੀਂ ਆਖੇ ਲੱਗਦਾ, ਬਾਣੀ ਆਤਮਾ ਨੂੰ ਸੁਣਾ ਰਹੀ ਹੈ, ਉੱਠ ਕੇ ਭੱਜ ਜਾਂਦਾ। ਫਿਰ ਆਤਮਾ ਪਰਮਾਤਮਾ ਅੱਗੇ ਇਹਦੀ ਸ਼ਿਕਾਇਤ ਕਰਦੀ ਹੈ ਕਿ ਬਾਣੀ ਪੜ੍ਹਿਆ ਵੀ ਇਹਨੂੰ ਇਹਦੇ ਤਨ ਦਾ ਭੇਦ ਦਿੱਤਿਆਂ ਵੀ ਪਾਸੇ ਚਲਾ ਜਾਂਦਾ, ਸਿਮਰਨ ਕਰਨ ਲੱਗਿਆ ਵੀ ਪਾਸੇ ਚਲਾ ਜਾਂਦਾ। ਫਿਰ ਮਾਲਕ ਹੁਕਮ ਦਿੰਦਾ ਕਿ ਇਸ ਨੂੰ ਪਹਿਲਾਂ ਪਿਆਰ ਨਾਲ ਸਮਝਾ ਕੇ ਘਰ ਆ ਜਾਏ। ਜੇ ਘਰ ਨਹੀਂ ਆਉਂਦਾ, ਪਿਆਰ ਦੇ ਚਾਬਕ ਮਾਰੋ। ਜੇ ਫਿਰ ਵੀ ਆਖੇ ਨਹੀਂ ਲੱਗਦਾ, ਇੰਨਾ ਸ਼ਬਦ ਦੁਆਰਾ ਕੁੱਟੋ ਕਿ ਘਰ ਭੱਜ ਕੇ ਵੜ ਜਾਏ, ਘਰੋਂ ਬਾਹਰ ਨਾ ਜਾਏ। ਫਿਰ ਆਂਹਦੇ ਨੇ ਇਹਦੇ ਤੇ ਵਿਸ਼ਵਾਸ ਨਾ ਕਰਿਆ ਜੇ, ਇਹ ਧੋਖਾ ਵੀ ਦੇ ਸਕਦਾ। ਘਰ ਆ ਜਾਏਗਾ, ਤੁਸੀਂ ਮਾੜਾ ਜਿਹਾ ਧਿਆਨ ਪਾਸੇ ਕਿਤੇ ਫਿਰ ਭੱਜ ਜਾਏਗਾ। ਇਸ ਕਰਕੇ ਇਹਦਾ ਵਿਸ਼ਵਾਸ ਨਹੀਂ ਕਰਨਾ ਕਿ ਹੁਣ ਘਰ ਬਹੇਗਾ। ਇਸ ਕਰਕੇ ਇਹ ਸਾਨੂੰ ਦੱਸ ਰਹੇ ਨੇ ਕਿ ਹਰ ਵਕਤ ਇਸ ਦੇ ਅੰਦਰ ਇੰਨੀ ਦਹਿਸ਼ਤ ਪਾ ਦਿਓ ਕਿ ਘਰੋਂ ਨਿਕਲੇ ਨਾ। ਜੇ ਫਿਰ ਵੀ ਨਹੀਂ ਹਟਦਾ, ਆਂਹਦੇ ਕੁੱਟ-ਕੁੱਟ ਕੇ ਇਹਨੂੰ ਮਾਰ ਦਿਓ।
ਜੇ ਸ਼ਬਦ ਦੁਆਰਾ ਮਾਰ ਦਿਓਗੇ ਤੇ ਸੁਖੀ ਰਹਿ ਜਾਓਗੇ। ਤੇ ਮੇਰੇ ਕੋਲ ਇੱਕ ਬੂਟੀ ਹੈ, ਮੈਂ ਇਸ ਨੂੰ ਪਿਆ ਦਿਆਂਗਾ ਤੇ ਸਦਾ ਵਾਸਤੇ ਅਮਰ ਕਰ ਦਿਆਂਗਾ, ਦੁਬਾਰਾ ਜਿੰਦਾ ਕਰ ਦਿਆਂਗਾ। ਇਸੇ ਸਰੀਰ 'ਚ ਰਹਿੰਦੇ ਹੋਇਆਂ ਇਸ ਨੂੰ ਜਿੰਦਾ ਕਰ ਦਿਆਂਗਾ। ਮਹਾਰਾਜ ਕਹਿੰਦੇ ਸ਼ਬਦ ਮਰੇ ਤਾਂ ਸਦਾ ਆਨੰਦ, ਸਤਿਗੁਰ ਭੇਟੇ ਗੁਰ ਗੋਬਿੰਦ ਨਾ ਫਿਰ ਮਰੇ ਨਾ ਆਵੇ ਜਾਏ, ਪੂਰੇ ਗੁਰ ਤੇ ਸੱਚ ਸਮਾਏ। ਉਹਨਾਂ ਨੇ ਜਿੰਦਾ ਕਰਨ ਵਾਸਤੇ ਮੇਰੇ ਕੋਲ ਅੰਮ੍ਰਿਤ ਹੈ। ਅੰਮ੍ਰਿਤ ਰਸ ਪਾਇਆ ਮੋਇਆ ਜੋ ਆਇਆ, ਬਹੁਰ ਮਰਨ ਨਾ ਹੋਈ। ਇਹਨੂੰ ਇੱਕ ਵਾਰ ਤੁਸੀਂ ਮਾਰ ਦਿਓ ਕੁੱਟ ਕੁੱਟ ਜੇ ਬਾਹਰ ਭੱਜਦਾ ਤਾਂ, ਕਿਉਂਕਿ ਇਹਦੇ ਭਲੇ ਵਾਸਤੇ ਕਰਨਾ ਸੀ ਵੀ ਦੂਸਰੀਆਂ ਜੂਨਾਂ ਵਿੱਚ ਨਾ ਚਲਾ ਜਾਏ। ਇਸ ਕਰਕੇ ਸਾਨੂੰ ਹੁਕਮ ਹੈ ਕਿ ਹਰ ਵਕਤ ਚੁਕੰਨੇ ਰਹੋ, ਜਾਗਦੇ ਰਹੋ, ਸਿਮਰਨ ਕਰਦੇ, ਉੱਠ ਬੈਠ ਸੋ ਜਾਗਤ ਸਿਮਰਨ ਕਰਦੇ ਰਹੋ ਕਿ ਬਾਹਰ ਨਾ ਨਿਕਲੇ।